ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਤੇ ਮੈਂ ਸੋਚਿਆ ਕਿ ਮੈਂ ਜਿਹੜਾ ਫ੍ਰੀ ਫਾਇਰ ਖੇਡਦੀ ਆ, ਉਹਦਾ ਵੀ ਪਾਈ ਦੇਵਾਂ ਵੀਡੀਓ। ਤੇ ਉਹਦਾ ਤਾਂ ਮੈਂ ਬੜੇ ਟਾਈਮ ਦੀ ਖੇਡਦੀ ਆ, ਤੇ ਬਟ ਹਾਲੇ ਵੀ ਮੈਂ ਸਟੱਡੀ ਦੇ ਕਰਕੇ ਥੋੜ੍ਹਾ ਇੱਥੇ ਕੋਂਸਨਟਰੇਟ ਨਹੀਂ ਕਰਦੀ ਸੀ, ਫੋਕਸ ਨਹੀਂ ਕਰਦੀ ਸੀ, ਤੇ ਥੋੜ੍ਹਾ ਹਾਲੇ ਨਹੀਂ। ਪਹਿਲਾਂ ਮੈਂ ਪਹਿਲਾਂ ਖੇਡਦੀ ਸੀ ਤੇ ਉਸ ਤੋਂ ਬਾਅਦ ਮੈਂ ਛੱਡ ਦਿੱਤੀ। ਹੁਣ ਮੈਂ ਫੇਰ ਖੇਡਣਾ ਸਟਾਰਟ ਕੀਤੀ। ਤੇ ਦੇਖ ਲਓ, ਮੈਂ ਪਹਿਲੇ ਰਾਊਂਡ ਵਿੱਚ ਹੀ <laughs> ਡਿੱਗ ਗਈ ਤੇ ਇੱਧਰ ਕਿੱਲ ਵੀ ਹੋ ਗਈ ਆ। ਤੇ ਥੋੜ੍ਹੀ ਜਿਹੀ ਮਤਲਬ ਡਿਫੀਕਲਟੀ ਆਉਂਦੀ ਆ, ਤੇ ਮੈਂ ਸੋਚਿਆ ਕਿ ਅੱਜ ਇਹ ਵੀ ਪਾ ਦਾਂ। ਹੁਣ ਮੈਂ ਮਤਲਬ ਡੇਲੀ ਦੇ ਆਪਣੇ ਵਲੋਗਸ ਪਾਇਆ ਕਰੂੰਗੀ, ਆਪਣੇ ਡੇਲੀ ਰੂਟੀਨ ਦੇ, ਤੇ ਡੇਲੀ ਆਪਣੀ ਮਤਲਬ ਗੇਮਸ ਦੀਆਂ ਵੀ, ਮਤਲਬ ਕਿ ਜੋ ਵੀਡੀਓਸ ਆ ਅਪਲੋਡ ਕਰਿਆ ਕਰਾਂਗੀ। ਤੇ ਇੱਧਰ ਇਹਨੇ ਕਿੱਲ ਕਰ ਦਿੱਤਾ। ਇੱਧਰ ਆਪਾਂ ਮੈਨੂੰ I think ਮੈਨੂੰ ਯਾਦ ਨਹੀਂ ਆ ਕਿ ਵਿਕਟਰੀ ਹੋਈ ਸੀ ਜਾਂ ਨਹੀਂ ਹੋਈ। ਤੇ ਇਹ ਮਤਲਬ ਬਹੁਤ ਬੈਡ ਗਈ ਗੇਮ, ਕਿਉਂਕਿ ਇਹਦੇ ਵਿੱਚ ਮੈਂ ਬਿਲਕੁਲ ਵੀ ਸਹੀ ਨਹੀਂ ਖੇਡੀ, ਮੈਂ ਠੀਕ ਵੀ ਨਹੀਂ ਸੀ ਤੇ ਬਿਲਕੁਲ ਵੀ ਮੈਂ ਮਤਲਬ ਕਿ ਮੇਰਾ ਫੋਕਸ ਨਹੀਂ ਸੀ ਗੇਮ 'ਤੇ। ਤੇ ਮੈਂ ਕਿੱਲ ਹੀ ਹੋਈ ਆ। ਇੱਧਰ ਦੇਖ ਲਓ, ਪਤਾ ਹੀ ਨਹੀਂ ਲੱਗਦਾ ਸੀ ਗੋਲੀ ਕਿੱਧਰੋਂ ਵੱਜਣ ਦੀ, ਕਿਉਂਕਿ ਉਹ ਇੱਕਦਮ ਗਿਲਟ ਵਿੱਚ ਆਉਂਦੇ ਸੀ। ਸੈਕਿੰਡ ਰਾਊਂਡ ਸਟਾਰਟ ਆ ਤੇ ਮੈਂ ਫੜੀ G T three six and ਬਹੁਤ ਵਧੀਆ ਚੱਲਦੀ ਹੈ ਇਹ ਵੀ ਗੰਨ। ਮੈਂ ਚਲਾ ਕੇ ਦੇਖ ਰਹੀ ਸੀ ਕਿੱਦਾਂ ਚੱਲਦੀ, ਕਿਉਂਕਿ ਮੈਂ ਪਹਿਲੀ ਵਾਰ ਚਲਾਉਂਦੀ ਸੀ। ਤੇ ਇੱਧਰ ਸਾਡਾ ਰਾਊਂਡ ਹੋ ਗਿਆ ਵਾ ਸਟਾਰਟ ਤੇ ਆਪਾਂ ਚੱਲ ਗਏ ਖੇਲਣ। ਬਹੁਤ ਬੈਡ ਸੀ ਇਹ ਗੇਮ ਪਲੇਇੰਗ ਮੇਰੀ, ਸਭ ਤੋਂ ਬੈਡ ਗੇਮ ਪਲੇਇੰਗ ਸੀ, ਕਿਉਂਕਿ ਮੇਰਾ ਬਿਲਕੁਲ ਵੀ ਧਿਆਨ ਗੇਮ 'ਤੇ ਨਹੀਂ ਸੀ, ਮੈਂ ਠੀਕ ਵੀ ਨਹੀਂ ਸੀ ਇੱਕ। ਇੱਥੇ ਮੈਂ ਇੱਕ ਕਿੱਲ ਕਰਦੀ ਹਾਂ ਸ਼ਾਇਦ, ਉਸ ਤੋਂ ਬਾਅਦ ਮੈਂ ਕਿੱਲ ਹੋ ਜਾਂਦੀ ਹਾਂ। ਹਾਂਜੀ, ਇੱਥੇ ਇੱਕ ਕਿੱਲ ਕਰਦੀ ਹਾਂ, ਸਾਹਮਣੇ ਜੋ ਸੀ ਨਾ, ਸਾਹਮਣੇ ਇੱਕ ਕਿੱਲ ਕਰਦੀ ਹਾਂ, ਉਸ ਤੋਂ ਬਾਅਦ ਕਿੱਲ ਹੋ ਜਾਂਦੀ ਹਾਂ ਮੈਂ। ਪਿੱਛੇ ਨੂੰ ਬੈਕ ਨੂੰ ਆ ਜਾਂਦੀ ਹਾਂ ਅਤੇ ਕਿੱਲ ਹੋ ਜਾਂਦੀ। ਇੱਥੇ ਉਹ ਮੈਂ ਬੰਦੇ ਨੂੰ ਕਿੱਲ ਕਰ ਦਿੰਦੀ ਹਾਂ, ਕਿੱਲ ਹੋ ਗਿਆ। ਉਹ ਮੈਂ ਕਿੱਲ ਕਰਕੇ ਮਤਲਬ ਕਿ ਮੈਂ ਨੋਕ 'ਤੇ, ਮੇਰੀ ਹਮੇਸ਼ਾ ਇਹ ਆਦਤ ਰਹੀ ਆ ਕਿ ਸਭ ਨੋਕ ਕਰਕੇ ਛੱਡ ਦਿੰਦੇ ਆ, ਬਟ ਮੈਂ ਕਦੀ ਵੀ ਨੋਕ ਕਰਕੇ ਛੱਡਿਆ, ਮੈਂ ਕਿੱਲ ਕਰਕੇ ਫੇਰ ਹੀ ਛੱਡ ਦਿੰਦੀ ਹਾਂ, ਕਿੱਲ ਕਨਫਰਮ ਕਰਕੇ। ਇੱਥੇ ਮੈਂ ਮਰ ਜਾਂਦੀ ਹਾਂ, ਥੱਲੇ ਮੈਂ ਉੱਤਰ ਆਉਂਦੀ ਹਾਂ ਅਤੇ ਪਿੱਛੇ ਮੈਨੂੰ ਪਤਾ ਨਹੀਂ ਲੱਗਦਾ ਅਤੇ ਬੰਦਾ ਹੁੰਦਾ ਅਤੇ ਉਹਨੇ ਮੇਰੇ ਪਿੱਛੇ ਕਿੱਲ ਕਰ ਦਿੱਤਾ। ਇੱਥੇ ਮੈਂ ਦੇਖਦੀ ਪਈ ਸੀ ਕਿ ਕਿੰਨੇ ਮੈਂ ਕਿੱਲ ਕੀਤੇ, ਕਿੰਨੇ ਨਹੀਂ। ਇੱਕ ਕਿੱਲ ਕੀਤਾ ਸੀ, ਦੋ ਡੈਮੇਜ ਕੀਤੇ ਸੀ। ਇਹ ਵੀ ਵਿਕਟਰੀ ਹੀ ਉਹਨਾਂ ਦੀ, ਡਿਫੀਟ ਹੋ ਗਿਆ। ਤੇ ਸਾਡਾ ਸੈਕ ਥਰਡ ਰਾਊਂਡ। ਹੁਣ ਹੋਲੀ ਦੇ ਕਰਕੇ ਉਹਨਾਂ ਨੇ ਸਾਰਾ ਥੀਮ ਵਗੈਰਾ ਉਹਦਾ ਚੇਂਜ ਕੀਤਾ, ਮਤਲਬ ਕੋਈ ਵੀ ਸੈਲੀਬ੍ਰੇਸ਼ਨ ਹੁੰਦਾ ਵਾ, ਕੋਈ ਵੀ ਫੈਸਟੀਵਲ ਆਉਂਦਾ ਵਾ, ਕੋਈ ਵੀ ਕੁਝ ਵੀ ਸੈਲੀਬ੍ਰੇਟ ਕਰਦੇ, ਉਹਦਾ ਥੀਮ ਉਹਦੇ ਨਾਂ 'ਤੇ ਕਰ ਦਿੰਦੇ ਆ। ਤੇ ਹੁਣ ਹੋਲੀ ਦਾ ਸੀ ਤੇ ਹੋਲੀ ਦੇ ਨਾਂ 'ਤੇ ਸਾਰਾ ਥੀਮ ਫਰੀ ਫਾਇਰ ਦਾ ਕਰ ਦਿੱਤਾ ਸੀ ਸਭ ਪਾਸੇ।
ਗਲੂ ਵਾਲਸ ਵੀ ਜਿਹੜੀਆਂ ਉਹ ਵੀ ਕਰ ਦਿੱਤੀਆਂ। ਜਿਹੜਾ ਜਿਹੜਾ ਵੀ ਖੇਡਦਾ ਵਾ, ਪਲੀਜ਼ ਮੈਨੂੰ ਦੱਸਿਓ ਅਤੇ ਮਤਲਬ ਕਿ ਆਪਾਂ ਗਿਲਡ ਬਣਾਵਾਂਗੇ ਅਤੇ ਖੇਲਿਆ ਕਰਾਂਗੇ। ਅਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜਿਹੜਾ ਜਿਹੜਾ ਖੇਡਦਾ ਵਾ। ਅਤੇ ਇੱਥੇ ਮੈਂ ਦੋ ਮਿੰਟ ਰੁਕ ਕੇ ਅਤੇ ਸੋਚ ਰਹੀ ਸੀ ਕੁਝ ਅਤੇ ਫਿਰ ਚੱਲ ਗਏ। ਇਹ ਸਾਡਾ ਥਰਡ ਰਾਊਂਡ ਸੀ। ਇੱਥੇ ਵੀ ਮੈਂ ਕਿੱਲ ਹੋ ਜਾਂਦੀ ਕਿਉਂਕਿ ਮੈਨੂੰ ਖੇਡ ਹੀ ਨਹੀਂ ਰਹੀ ਸੀ ਮੈਂ ਬਿਲਕੁਲ ਵੀ। ਇੱਥੇ ਵੀ ਮੈਂ ਜਲਦੀ ਕਿੱਲ ਹੋ ਜਾਂਦੀ ਹਾਂ। ਇੱਥੇ ਜਾ ਕੇ ਅਤੇ ਉੱਥੇ ਮੈਂ ਇੱਥੇ ਚੱਲ ਜਾਂਦੀ, ਮੈਨੂੰ ਲੱਗਾ ਇਹ ਸ਼ਾਇਦ ਆਪ ਇਹ ਆਪਣਾ ਹੀ ਬੰਦਾ, ਬਟ ਮੈਨੂੰ ਲੱਗਾ ਕੋਈ ਹੋਰ ਹੀ ਆ, ਆਪਣੀ ਦੂਜੀ ਐਨੀਮੀ ਦੂਜੀ ਗਿਲਡ ਦਾ ਵਾ, ਦੂਜੀ ਦਾ ਵਾ, ਟੀਮ ਦਾ ਵਾ। ਇੱਥੇ ਵੀ ਮੈਂ ਕਿੱਲ ਹੋ ਜਾਂਦੀ ਹਾਂ। ਇਹ ਮੈਨੂੰ ਰਿਵਾਈਵ ਕਰਨ ਲੱਗੀ ਸੀ, ਕੁੜੀ ਆ ਜਾਂ ਮੁੰਡਾ ਪਤਾ ਨਹੀਂ। ਇਹ ਰਿਵਾਈਵ ਕਰਨ ਲੱਗਾ ਅਤੇ ਕਰਨ ਲੱਗੇ ਅਤੇ ਉਸ ਤੋਂ ਬਾਅਦ ਕਿੱਲ ਹੋ ਗਏ ਇਹ ਵੀ ਨਾਲ ਹੀ। ਅਤੇ ਇਹ ਵੀ ਰਾਊਂਡ ਉਹਨਾਂ ਨੇ ਲੈ ਲਿਆ। ਹੁਣ ਸਾਡਾ ਹੋ ਗਿਆ, ਨਹੀਂ ਇਹ ਰਾਊਂਡ ਦੋ ਪਹਿਲਾ ਰਾਊਂਡ ਦੂਜਾ, ਹਾਂ ਇਹ ਰਾਊਂਡ ਫੋਰਥ ਆ। ਇਹਦੇ ਵਿੱਚ ਵੀ ਮੈਂ ਜਲਦੀ ਕਿੱਲ ਹੋ ਜਾਂਦੀ ਹਾਂ। ਇਹਦੇ ਵਿੱਚ ਸਾਡੀ ਵਿਕਟਰੀ ਨਹੀਂ ਹੁੰਦੀ, ਇਹਦੇ ਵਿੱਚ ਮੈਂ ਜਲਦੀ ਕਿੱਲ ਹੋ ਜਾਂਦੀ ਹਾਂ। ਮਸ਼ਰੂਮ ਤੇ ਮੈਂ ਮਤਲਬ ਕਿ ਲੈਣਾ ਹੀ ਲੈਣਾ, ਖਾਂਦੀ ਖਾਂਦੀ ਹੁੰਦੀ ਹਮੇ ਹਮੇਸ਼ਾ ਪਹਿਲਾਂ ਮਸ਼ਰੂਮ ਹੀ ਖਾਧਾ। ਹਾਲੇ ਮੈਨੂੰ ਐਕਸਪੀਰੀਅੰਸ ਨਹੀਂ ਹੈ ਕਿਉਂਕਿ ਮੈਂ ਛੱਡ ਦਿੰਦੀ, ਮੈਂ ਖੇਡਦੀ ਛੱਡ ਦਿੰਦੀ ਹਾਂ। ਮੈਂ ਮਤਲਬ ਜ਼ਿਆਦਾ ਫੋਕਸ ਨਹੀਂ ਕਰਦੀ। ਜੇਕਰ ਮੈਂ ਫੋਕਸ ਕਰਾਂ ਤਾਂ ਬੜੀ ਵਧੀਆ ਖੇਲਾਂਗੀ, ਬਟ ਮੈਂ ਹਾਲੇ ਇੰਨਾ ਵਧੀਆ ਖੇਡ ਨਹੀਂ ਪਾਉਂਦੀ ਹੈਗੀ। ਇੱਥੇ ਮੈਂ ਕਿੱਲ ਹੋ ਜਾਂਦੀ, ਇੱਕ ਨੂੰ ਨੋਕ 'ਤੇ ਕਰ ਦਿੰਦੀ ਹਾਂ, ਬਟ ਦੋ ਜਾਣੇ ਹੁੰਦੇ ਆ, ਮੈਨੂੰ ਨਹੀਂ ਗਾ ਪਤਾ ਸੀ ਅਤੇ ਦੋ ਜਾਣੇ ਹੁੰਦੇ ਸੀ ਅਤੇ ਇੱਕ ਨੂੰ ਨੋਕ ਕਰ ਦਿੰਦੀ, ਉਸ ਤੋਂ ਬਾਅਦ ਦੂਜੇ ਨੂੰ ਜਦੋਂ ਕਰਨ ਲੱਗਦੀ, ਦੂਜੇ ਨੂੰ ਮਤਲਬ ਕਿ ਕਰਨ ਲੱਗਦੀ, ਉਹ ਉਦੋਂ ਮੇਰੀ ਹੈਲਥ ਵੀ ਘੱਟ ਜਾਂਦੀ ਆ। ਮੈਂ ਹੁਣ ਇੱਥੇ ਗਰੋਜ਼ਾ ਫੜੀ ਸੀ, ਇਹਨੂੰ ਛੱਡ ਦਿੰਦੀ, ਗਰੋਜ਼ਾ ਨੂੰ ਫੜ ਲੈਂਦੀ ਹਾਂ। ਮੈਨੂੰ ਪਤਾ ਲੱਗਾ, ਮੈਨੂੰ ਲੱਗਾ ਸ਼ਾਇਦ ਇੱਕੋ, ਮੈਂ ਇੱਕੋ ਨੂੰ ਦੇਖਿਆ ਨਾ, ਪਰ ਦੋ ਹੁੰਦੇ ਆ। ਅਤੇ ਮੈਂ ਚਲੀ ਜਾਂਦੀ ਹਾਂ ਦੋ ਹੀ। ਇੱਕ ਨੂੰ ਤਾਂ ਮੈਂ ਨੋਕ ਕਰ ਦਿੱਤਾ, ਦੂਜੇ ਨੇ ਬਟ ਮੇਰੀ ਹੈਲਥ ਉਸੇ ਟਾਈਮ ਘਟਾ ਦਿੱਤੀ ਅਤੇ ਕਿੱਲ ਕਰ ਦਿੱਤਾ। ਦੋ ਬੰਦੇ ਰਿਵਾਈਵ ਆ, ਬਾਕੀ ਦੋ ਕਿੱਲ ਹੋ ਗਏ ਆ। ਇੱਕ ਦੀ ਵੀ ਹੈਲਥ ਘੱਟ ਹੀ ਆ, ਉਹ ਇੱਕ ਕਿੱਲ ਅਤੇ ਇੱਕ ਦੂਜਾ ਵੀ ਕਿੱਲ। ਇਹ ਵੀ ਰਾਊਂਡ ਉਹਨਾਂ ਦਾ। ਇੱਥੇ ਆਪਾਂ ਗੇਮ ਹਾਰ ਜਾਂਦੇ ਹਾਂ। ਸੋ ਸਾਰਿਆਂ ਨੂੰ ਬਾਏ ਬਾਏ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਬਾਏ।